ਇੱਕ ਨਾ ਜਦੋਂ ਆਪਾਂ ਸਤਿਗੁਰੂ ਦੀ ਪਾਵਨ ਪਵਿੱਤਰ ਬਾਣੀ ਦਾ ਪਾਠ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾ ਜਦੋਂ ਲਾਵਾਂ ਬਾਣੀ ਦਾ ਜ਼ਿਕਰ ਆਉਂਦਾ, ਬਹੁਤ ਪਿਆਰੀ ਬਾਣੀ ਹੈ ਗੁਰੂ ਰਾਮਦਾਸ ਮਹਾਰਾਜ ਜੀ ਦੀ। ਲਾਵਾਂ ਬਾਣੀ ਪੜ੍ਹ ਕੇ ਜਿੰਨੇ ਤੁਸੀਂ ਵੇਖੋ, ਲਾਵਾਂ ਬਾਣੀ ਨੂੰ ਆਪਾਂ ਪੜ੍ਹਦੇ ਹਾਂ, ਆਨੰਦ ਕਾਰਜ ਦੀ ਗੱਲ ਕਰਾਂਗੇ। ਆਨੰਦ ਕਾਰਜ ਸੰਪੂਰਨ ਤਦ ਹੁੰਦਾ ਹੈ, ਵਿਆਹ ਸੰਪੂਰਨ ਤਦ ਹੁੰਦਾ ਹੈ ਜਦੋਂ ਪ੍ਰੋਪਰ ਚਾਰ ਲਾਵਾਂ ਹੁੰਦੀਆਂ ਨੇ। ਇਹ ਇੱਕ ਬਹੁਤ ਵੱਡੇ ਦੁਖਾਂਤ ਦੀ ਗੱਲ ਕਰ ਰਿਹਾ ਤੁਹਾਡੇ ਨਾਲ ਮੈਂ, ਕਿਉਂਕਿ ਸਾਡਾ ਇਹ ਇਹ ਫੀਲਡ ਹੈ, ਅਸੀਂ ਰੋਜ਼ਾਨਾ ਸਾਨੂੰ ਬੜੇ ਲੋਕ ਮਿਲਦੇ ਹੈ ਤੇ ਇੱਕ ਗੱਲ ਵਾਰ-ਵਾਰ ਮੈਨੂੰ ਸੁਣਨ ਨੂੰ ਮਿਲਦੀ ਹੈ ਵੀ ਜਦੋਂ ਅਸੀਂ ਨਾ ਜਦੋਂ ਸਾਡੇ ਘਰ ਵਿੱਚ ਪੁੱਤਰ ਦਾ ਵਿਆਹ ਹੋਵੇ, ਧੀ ਦਾ ਵਿਆਹ ਹੋਵੇ, ਉਦੋਂ ਇੱਕ ਗੱਲ ਵਾਰ-ਵਾਰ ਵੀ ਬਾਬਾ ਜੀ ਥੋੜ੍ਹਾ ਟਾਈਮ ਲਾਇਓ, ਥੋੜ੍ਹਾ ਟਾਈਮ ਲਾਇਓ। ਜਿੱਥੇ ਟਾਈਮ ਪ੍ਰੋਪਰ ਵੱਧ ਲੱਗਣਾ ਚਾਹੀਦਾ ਸੀ, ਉੱਥੇ ਥੋੜ੍ਹਾ ਟਾਈਮ ਕਰ ਦਿੱਤਾ। ਪੈਲਸਾਂ ਵਿੱਚ ਹੋਰ ਥਾਵਾਂ 'ਤੇ ਟਾਈਮ ਸਾਡੇ ਕੋਲ ਖੁੱਲ੍ਹਾ ਹੈ। ਇੱਕ ਦੁਖਦਾਈ ਪੱਖ ਹੈ। ਕਈ ਦਿਨਾਂ ਤੋਂ ਮੈਂ ਵੇਖ ਰਿਹਾ ਸੀ, ਇੱਕ ਸੋਸ਼ਲ ਮੀਡੀਆ 'ਤੇ ਵੀਡੀਓ ਘੁੰਮ ਰਹੀਆਂ ਨੇ। ਇੱਕ ਇੱਕ ਥਾਂ 'ਤੇ ਤੁਸੀਂ ਵੇਖੋ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਲਾਵਾਂ ਹੋ ਰਹੀਆਂ ਨੇ ਕਿਸੇ ਪਰਿਵਾਰ ਦੀਆਂ। ਮੇਰੇ ਖਿਆਲ ਉਹ ਵਿਦੇਸ਼ ਦੀ ਵੀਡੀਓ ਹੈ। ਵਿਦੇਸ਼ ਵਿੱਚ ਇੰਨਾ ਬੇੜਾ ਗਰਕ ਚੁੱਕਾ ਹੈ, ਇਹ ਸ਼ਬਦ ਮੈਨੂੰ ਕਹਿਣਾ ਪੈ ਰਿਹਾ ਮਜਬੂਰੀ ਬਸ, ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਨੂੰ ਹੀ ਭੁੱਲ ਗਏ। ਲਾਵਾਂ ਹੋ ਰਹੀਆਂ ਨੇ, ਉੱਥੇ ਕੁਰਸੀਆਂ ਲਾ ਲਾ ਬੈਠੇ ਨੇ। ਥੋੜ੍ਹਾ ਅਕਲ ਨੂੰ ਹੱਥ ਮਾਰੋ ਵੀ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਕੀ ਹੈ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਹਿਣਾ ਕਿਵੇਂ ਹੈ। ਇਹ ਸਾਨੂੰ ਵਿਦੇਸ਼ਾਂ ਵਿੱਚ ਅਸੀਂ ਬਹੁਤ ਵੱਡਾ ਕੁਝ ਪ੍ਰਾਪਰਟੀਆਂ ਕਮਾ ਲਈਆਂ, ਧਨ ਕਮਾ ਲਏ, ਪਰ ਸਾਨੂੰ ਹਲੇ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਦਾ ਨਹੀਂ ਪਤਾ ਲੱਗ ਰਿਹਾ ਵੀ ਮਹਾਰਾਜ ਦੀ ਮਰਿਆਦਾ ਕੀ ਹੈ, ਬੈਠਣਾ ਕਿਵੇਂ ਹੈ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੁਰਸੀਆਂ ਡਾਹ ਡਾਹ ਕੇ ਬੈਠੇ ਨੇ। ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਸੀ, ਤੁਸੀਂ ਵੇਖੋ, ਕੋਈ ਉਹ ਉੱਥੇ ਵੀ ਆਨੰਦ ਕਾਰਜ ਹੋ ਰਿਹਾ, ਕੋਈ ਸ਼ੇਰਾ ਉਤਾਰ ਰਿਹਾ ਨੌਜਵਾਨ ਦਾ, ਕੋਈ ਪਤਾ ਨਹੀਂ ਫੁੱਫੜ ਹੈ ਜਾਂ ਉਹਨਾਂ ਦਾ ਪ੍ਰਾਹੁਣਾ ਜਾਂ ਜਿਵੇਂ ਵੀ ਹੈ, ਜਿੱਦਾਂ ਵੀ ਹੈ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਉਹ ਉਹ ਨੌਜਵਾਨ ਦਾ ਵਿਆਹ ਸੀ, ਉਹ ਲਾਵਾਂ ਹੋ ਰਹੀਆਂ ਸੀ, ਗ੍ਰੰਥੀ ਸਿੰਘ ਤਾਬੇ ਬੈਠਾ। ਜੇ ਇਹ ਵਿਆਹ ਇਸ ਪੋਹ ਦੇ ਦਿਨਾਂ ਵਿੱਚ ਹੋ ਰਿਹਾ, ਇੱਕ ਗੱਲ ਚੇਤੇ ਕਰਿਓ, ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਹੈ, ਜੇ ਤੁਸੀਂ ਇਹਨਾਂ ਸਫਰ ਸ਼ਹਾਦਤ ਜਿਹੜੇ ਦਿਨ ਚੱਲ ਰਹੇ ਨੇ, ਇਹਨਾਂ ਦਿਨਾਂ ਵਿੱਚ ਤੁਸੀਂ ਕਿਸੇ ਦੇ ਆਨੰਦ ਕਾਰਜ ਕਰ ਰਹੇ ਹੋ, ਵਿਆਹ ਕਰ ਰਹੇ ਹੋ, ਤੁਹਾਨੂੰ ਵੀ ਥੋੜ੍ਹਾ ਸਮਝਣਾ ਚਾਹੀਦਾ ਹੈ, ਤੁਹਾਨੂੰ ਵੀ ਥੋੜ੍ਹਾ ਸਮਝਣਾ ਚਾਹੀਦਾ ਵੀ ਇਹਨਾਂ ਦਿਨਾਂ ਵਿੱਚ ਆਪਾਂ ਕੋਈ ਖੁਸ਼ੀ ਨਹੀਂ ਮਨਾ ਸਕਦੇ, ਇਹਨਾਂ ਦਿਨਾਂ ਵਿੱਚ ਅਸੀਂ ਵਿਆਹ ਕਿਵੇਂ ਕਰ ਸਕਦੇ, ਕਿਵੇਂ ਕਿਸੇ ਦੀਆਂ ਲਾਵਾਂ ਪੜ੍ਹ ਸਕਦੇ ਹਾਂ ਇਹਨਾਂ ਦਿਨਾਂ ਵਿੱਚ, ਕਿਉਂਕਿ ਮਹਿਸੂਸ ਕਰਦੇ ਹਾਂ ਨਾ ਅਸੀਂ ਇਹਨਾਂ ਦਿਨਾਂ ਵਿੱਚ ਗੁਰੂ ਸਾਹਿਬ ਦਾ ਪਰਿਵਾਰ ਵਿਛੜਿਆ, ਕਿੱਡਾ ਕੁਝ ਕਿੰਨਾ ਕੁਝ ਵਾਪਰਿਆ, ਤੁਸੀਂ ਸਾਰਾ ਇਤਿਹਾਸ ਸੁਣਦੇ ਹੋ ਇੱਕ ਲੜੀ ਦੇ ਵਿੱਚ। ਪਰ ਇਹਨਾਂ ਦਿਨਾਂ ਵਿੱਚ ਹੀ ਆਨੰਦ ਕਾਰਜ ਹੋ ਰਹੇ ਨੇ, ਉਹ ਗ੍ਰੰਥੀ ਸਿੰਘਾਂ ਨੂੰ ਸੋਚਣ ਦੀ ਲੋੜ ਆ ਥੋੜ੍ਹਾ ਵੀ ਇਹਨਾਂ ਦਿਨਾਂ ਵਿੱਚ ਉਹਨਾਂ ਨੂੰ ਕਹੋ ਵੀ ਅਸੀਂ ਇਹਨਾਂ ਦਿਨਾਂ ਵਿੱਚ ਜਿਹੜੇ ਸ਼ਹਾਦਤ ਵਾਲੇ ਦਿਨ ਨੇ, ਵੈਸੇ ਆਪਾਂ ਕੋਈ ਵਹਿਮ ਨਹੀਂ ਕਰਦੇ, ਪਰ ਇੱਕ ਚੀਜ਼ ਨੂੰ ਮਹਿਸੂਸ ਕਰਕੇ ਵੇਖੋ ਇਹਨਾਂ ਦਿਨਾਂ ਵਿੱਚ ਖੁਸ਼ੀਆਂ ਕਿਵੇਂ ਮਨਾਈਏ। ਉੱਥੇ ਤੁਸੀਂ ਵੇਖੋ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਉਹ ਲੜ ਪਏ ਦੋਏ, ਸ਼ੇਰਾ ਵਧਾਉਣ ਪਿੱਛੇ ਲੜਾਈ ਹੋ ਰਹੀ ਹੈ, ਉਹ ਕਹਿੰਦਾ ਮੈਂ ਲਾਉਣਾ, ਉਹ ਕਹਿੰਦਾ ਮੈਂ ਲਾਉਣਾ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਿੰਨਾ ਕੁਝ ਹੋ ਰਿਹਾ, ਕੀ ਇਹ ਬੇਅਦਬੀ ਨਹੀਂ ਗੁਰੂ ਗ੍ਰੰਥ ਸਾਹਿਬ ਦੀ? ਇਹ ਵੀ ਸਭ ਤੋਂ ਵੱਡੀ ਤੋਹੀਨ ਆ, ਬੇਅਦਬੀ ਹੈ ਗੁਰੂ ਗ੍ਰੰਥ ਸਾਹਿਬ ਦੀ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇੱਕ ਨਿੱਕੀ ਜਿਹੀ ਗੱਲ ਪਿੱਛੇ ਲੜ ਪਏ। ਤੁਹਾਡੇ ਚੰਗੀਆਂ ਕੋਟ ਕੋਟ ਪੈਂਟ ਪਾਏ ਆ, ਚੰਗੀਆਂ ਟਾਈਆਂ ਲੱਗੀਆਂ ਨੇ, ਪੱਗਾਂ ਬੰਨੀਆਂ ਨੇ, ਵੇਖਣ ਨੂੰ ਤਾਂ ਲੱਗਦਾ ਵੀ ਪੜ੍ਹੇ ਲਿਖੇ ਨੇ, ਵੀ ਗਿਆਨਵਾਨ ਨੇ, ਪੜ੍ਹੇ ਲਿਖੇ ਨੇ, ਸੂਝ ਵੀ ਤੁਹਾਨੂੰ ਅਕਲ ਤੇ ਹੱਥ ਮਾਰੋ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੀ ਕਰ ਰਹੇ ਹੋ ਤੁਸੀਂ? ਇੱਕ ਦੂਜੇ ਦੀ ਪੱਗਾਂ ਲਾਹ ਰਹੇ ਹੋ, ਇੱਕ ਦੂਜੇ ਨੂੰ ਗਾਲੀ ਗਲੋਚ ਕਰ ਰਹੇ ਹੋ। ਇਹ ਲਾਹਨਤਾਂ ਨੇ ਤੁਹਾਨੂੰ। ਜਿੱਥੇ ਦੀ ਵੀ ਮੈਂ ਕਹਿੰਦਾ ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾਇਓ, ਥੋੜ੍ਹਾ ਬਹੁਤਾ ਉਹਨਾਂ ਨੂੰ ਅਕਲ ਆ ਜੇ, ਸਮਝ ਆ ਜੇ, ਹੋ ਸਕਦਾ ਇਹ ਸਮਝ ਨਾਲ ਉਹਨਾਂ ਦਾ ਥੋੜ੍ਹਾ ਜੀਵਨ ਵੀ ਚੇਂਜ ਹੋ ਜਾਵੇ। ਜ਼ਰੂਰੀ ਹੈ ਆਪਣੇ ਜਿਹੜਾ ਸਿੱਖ ਰਹਿਤ ਮਰਿਆਦਾ ਨੂੰ ਜ਼ਰੂਰ ਪੜ੍ਹੋ, ਆਪਣੀ ਜਿਹੜੀ ਸਿੱਖ ਰਹਿਤ ਮਰਿਆਦਾ ਨੂੰ ਪੜ੍ਹ ਕੇ ਚੱਲੋ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਹਿਣਾ ਕਿਵੇਂ ਹੈ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਿਵੇਂ ਅਸੀਂ ਬਾਣੀ ਨੂੰ ਸੁਣਨਾ ਹੈ, ਅਦਬ ਕਿਵੇਂ ਕਰਨਾ ਗੁਰੂ ਸਾਹਿਬ ਦਾ, ਇਹ ਸਭ ਕੁਝ ਭੁੱਲਦਾ ਜਾ ਰਿਹਾ ਹੈ। ਕੁਰਸੀਆਂ ਲੱਗ ਰਹੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, ਬਹੁਤ ਵੱਡੀਆਂ ਲਾਹਨਤ ਦੀਆਂ ਗੱਲਾਂ ਨੇ। ਇਸ ਇਸ ਇਹਨਾਂ ਮਸਲਿਆਂ ਵੱਲ ਸਾਡੇ ਕੌਮ ਦੇ ਜਥੇਦਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਵੀ ਇਸ ਤਰ੍ਹਾਂ ਜਿਹੜੇ ਸਭਾ ਦੇ ਦਿਨਾਂ 'ਚ ਇਹ ਮਸਲੇ ਉੱਠ ਰਹੇ ਨੇ, ਇਸ ਤਰ੍ਹਾਂ ਇਹ ਮਸਲੇ ਨਹੀਂ ਉੱਠਣੇ ਚਾਹੀਦੇ। ਇਹਨਾਂ ਦਿਨਾਂ ਵਿੱਚ ਹਰ ਕੋਈ ਨਿਮਾਣਾ ਤੋਂ ਨਿਮਾਣਾ ਸਿੱਖ ਵੀ ਕੋਈ ਵਾਹਿਗੁਰੂ ਦਾ ਜਾਪ ਕਰਦਾ, ਕੋਈ ਮੂਲ ਮੰਤਰ ਦਾ ਪਾਠ ਕਰਦਾ, ਕੋਈ ਬਾਣੀ ਪੜ੍ਹਦਾ। ਚਾਰ ਲਾਵਾਂ ਜਿਹੜੇ ਜਿਹੜੀਆਂ ਸੀ ਨਾ, ਚਾਰ ਲਾਵਾਂ, ਇਹ ਸਾਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਗੁਰੂ ਰਾਮਦਾਸ ਮਹਾਰਾਜ ਨੇ ਸਮਝਾਇਆ। ਇੱਕ ਪਤੀ ਪਤਨੀ ਕਿਵੇਂ ਪਤੀਵਤ ਧਰਮਾਂ ਵਿੱਚ ਰਹਿ ਕੇ, ਪਤੀਵਤ ਤੇ ਜਿਹੜਾ ਧਰਮ ਹੈ ਇਹਦੇ ਵਿੱਚ ਰਹਿ ਕੇ ਆਪਣਾ ਜੀਵਨ ਬਸਰ ਕਰ ਸਕਦੇ ਆ, ਕਿਵੇਂ ਆਪਣਾ ਜੀਵਨ ਚਲਾ ਸਕਦੇ ਆ। ਪਰ ਤੁਸੀਂ ਵੇਖੋ ਸਾਰਾ ਕੁਝ ਖਿਲਾਰਾ ਪਾ ਦਿੱਤਾ।